ਵਾਹਿਗੁਰੂ ਸਾਹਿਬ ਜੀ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆਰੇ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਇ ਜੀਉ। ਮੈਂ ਆਸਾ ਰਖੀ ਚਿਤ ਮਹਿ, ਮੇਰਾ ਸਭੋ ਦੁਖ ਗਵਾਏ ਜੀਉ। ਸੋ ਕਹੁ ਟਲ ਗੁਰ ਸੇਵੀਐ, ਅਹਨਸ ਸਹਿਜ ਸੁਖਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪਹਿਲਾ। ਇਆਨੜੀਏ ਮਨੜਾ ਕਾਇ ਕਰੇ, ਆਪਨੜਾ ਘਰ ਹਰ ਰੰਗੋ ਕੀ ਨਾ ਮਾਣੇ। ਇਆਨੜੀਏ ਮਨੜਾ ਕਾਇ ਕਰੇ, ਆਪਨੜਾ ਘਰ ਹਰ ਰੰਗੋ ਕੀ ਨਾ ਮਾਣੇ। ਸਹੁ ਨੇੜੇ ਤਨ ਕਮਲੀਏ, ਵਾਹਰ ਕਿਆ ਢੂੰਢੇ। ਭੈ ਕੀਆਂ ਦੇ ਸਲਾਈਆਂ, ਨੈਣੀ ਭਾਵ ਕਾ ਕਰ ਸਿਗਾਰੋ। ਤਾਂ ਸੁਹਾਗਣ ਜਾਣੀਐ ਲਾਗੀ, ਜਾ ਸੋ ਧਰੇ ਪਿਆਰੋ।
ਇਆਣੀ ਬਾਨੀ ਕਿਆ ਕਰੇ, ਜਾ ਤਨ ਕੰਤ ਨ ਭਾਵੈ। ਕਰਨ ਭਲਾ ਕਰੇ ਬਹੁ ਤੇਰੇ, ਸਾ ਤਨ ਮਹਿਲ ਨ ਪਾਵੈ। ਬਿਨ ਕਰਮਾ ਕਿਛ ਪਾਈਐ ਨਾਹੀ, ਜੇ ਬਹੁ ਤੇਰਾ ਧਾਵੈ। ਲਬ ਲੋਭ ਅਹੰਕਾਰ ਕੀ ਮਾਤੀ, ਮਾਇਆ ਮਾਹੇ ਸਮਾਣੀ। ਇੰਨੀ ਬਾਤੀ ਸੋ ਪਾਈਐ ਨਾਹੀ, ਭਈ ਕਾਮਣ ਇਆਣੀ। ਜਾਏ ਪੁੱਛੋ ਸੁਹਾਗਣੀ ਵਾਹੈ, ਇੰਨੀ ਬਾਤੀ ਸੋ ਪਾਈਐ। ਜੋ ਕਿਛ ਕਰੇ ਸੋ ਭਲਾ ਕਰ ਮਾਨੀਐ, ਹਿਕਮਤ ਹੁਕਮ ਚੁਕਾਈਐ। ਜਾ ਕੈ ਪ੍ਰੇਮ ਪਦਾਰਥ ਪਾਈਐ, ਤਉ ਚਰਣੀ ਚਿਤ ਲਾਈਐ। ਸੋ ਕਹੈ ਸੋ ਕੀਜੈ, ਤਨ ਮਨੋ ਦੀਜੈ, ਐਸਾ ਪਰਮ ਲਲਾਈਐ। ਏਵ ਕਹੇ ਸੁਹਾਗਣੀ ਭੈਣੇ, ਇੰਨੀ ਬਾਤੀ ਸੋ ਪਾਈਐ। ਆਪ ਗਵਾਈਐ ਤਾਂ ਸੋ ਪਾਈਐ, ਔਰ ਕੈਸੀ ਚਤੁਰਾਈ। ਸੋ ਨਦਰ ਕਰ ਦੇਖੈ ਸੋ ਦਿਨ ਦੇਖੈ, ਕਾਮਣ ਨੌ ਨਿਧ ਪਾਈ। ਆਪਣੇ ਕੰਤ ਪਿਆਰੀ ਸਾ ਸੁਹਾਗਣ, ਨਾਨਕ ਸਾ ਸਭਰਾਈ। ਐਸੈ ਰੰਗ ਰਾਤੀ ਸਹਿਜ ਕੀ ਮਾਤੀ, ਅਹਨਸ ਪਾਏ ਸਮਾਣੀ। ਸੁੰਦਰ ਸਾਏ ਸਰੂਪ ਵਿਚਖਣ, ਕਹੀਐ ਸਾ ਸਿਆਣੀ। ਐਸੈ ਰੰਗ ਰਾਤੀ ਸਹਿਜ ਕੀ ਮਾਤੀ, ਅਹਨਸ ਪਾਏ ਸਮਾਣੀ। ਸੁੰਦਰ ਸਾਏ ਸਰੂਪ ਵਿਚਖਣ, ਕਹੀਐ ਸਾ ਸਿਆਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਸਮੂਹ ਸੰਗਤ ਜੀ, ਆਓ। ਸਤਿਗੁਰੂ ਜੀ ਤਰੁੱਠੇ ਨੇ, ਕਿਰਪਾ ਮਿਹਰ ਨਜ਼ਰ ਕਰਦੇ ਹੋਏ ਨਿਤ ਨੇਮ ਦੀਆਂ ਦਾਤਾਂ ਬਖਸ਼ੀਆਂ ਹਨ। ਉਪਰੰਤ ਸਾਨੂੰ ਸਾਰਿਆਂ ਨੂੰ ਵੀ ਕਿਰਤਾਰਥ ਕੀਤਾ ਹੈ। ਪਵਿੱਤਰ ਮੁਖ ਵਾਕ ਸਾਹਿਬ ਜੀ ਦੀ ਦਾਤ ਬਖਸ਼ ਕੇ ਨਿਵਾਜਿਆ ਹੈ। ਆਓ ਸਤਿਗੁਰਾਂ ਦੇ ਪਾਵਨ ਉਪਦੇਸ਼ ਪਵਿੱਤਰ ਹੁਕਮਨਾਮਾ ਸਾਹਿਬ ਜੀ ਦੀ ਵਿਚਾਰ ਕਰਦੇ ਹੋਏ ਸਤਿਗੁਰਾਂ ਦੇ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਉਂਦੇ ਹੋਏ ਇਹਨਾਂ ਸੁਭਾਗੀਆਂ ਘੜੀਆਂ ਦੇ ਲਾਹੇ ਪ੍ਰਾਪਤ ਕਰੀਏ ਜੀ। ਰਸਨਾ ਪਵਿੱਤਰ ਕਰੋ। ਗੁਰੂ ਚਰਨਾਂ 'ਚ ਹਾਜ਼ਰੀ ਲਗਾਉਂਦੇ ਹੋਏ ਸੁਭ ਅਸੀਸ ਬਖਸ਼ੋ ਜੀ। ਸਾਰੇ ਕਿਰਪਾ ਕਰੋ, ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਤਿਲੰਗ ਮਹੱਲਾ ਪਹਿਲਾ। ਤਿਲੰਗ ਰਾਗ ਦੇ ਅੰਦਰ ਪਹਿਲੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਗੁਰਬਾਣੀ ਦੇ ਵਿੱਚੋਂ ਅੱਜ ਸਾਨੂੰ ਸਤਿਗੁਰਾਂ ਨੇ ਕਿਰਪਾ ਕਰਕੇ ਬਖਸ਼ਿਸ਼ ਕੀਤੀ ਹੈ। ਆਨੜੀਏ ਮਾਨੜਾ ਕਾਇ ਕਰਹਿ। ਸਤਿਗੁਰ ਪਾਤਸ਼ਾਹ ਵਚਨ ਕਰਦੇ ਨੇ, ਕਹਿੰਦੇ ਨੇ, ਹੇ ਬਹੁਤ ਹੀ ਅਣਜਾਣ ਜਿੰਦੇ, ਇਤਨਾ ਕੋਝਾ ਮਾਣ ਤੂੰ ਕਿਉਂ ਕਰਦੀ ਹੈ? ਮਾਣ ਕਾਹਦਾ ਹੈ ਤੈਨੂੰ ਇਸ ਸੰਸਾਰ ਤੇ? ਆਪਨੜੈ ਘਰ ਹਰ ਰੰਗੋ ਕੀ ਨਾ ਮਾਣਹਿ। ਪਾਤਸ਼ਾਹ ਕਹਿੰਦੇ, ਪ੍ਰਮਾਤਮਾ ਤੇਰੇ ਆਪਣੇ ਅੰਦਰ ਹਿਰਦੇ ਘਰ ਵਿੱਚ ਵਸਦਾ ਹੈ। ਤੂੰ ਆਪਣੇ ਸਰੀਰ ਦਾ, ਆਪਣੀਆਂ ਵਸਤੂਆਂ ਦਾ ਤੇ ਮਾਇਆ ਦਾ, ਧਨ ਪਦਾਰਥਾਂ ਦਾ ਹੰਕਾਰ ਛੱਡ ਕੇ ਅਣਜਾਣ ਜਿੰਦੇ, ਫਿਰ ਉਸ ਅਕਾਲ ਪੁਰਖ ਵਾਹਿਗੁਰੂ ਜਿਹੜਾ ਅੰਦਰ ਬੈਠਾ ਹੈ, ਉਹਦੇ ਮਿਲਾਪ ਦਾ ਆਨੰਦ ਕਿਉਂ ਨਹੀਂ ਮਾਣਦੀ ਹੈ? ਇਹ ਸੰਸਾਰ ਦੇ ਰੰਗ ਆਨੰਦ ਮਾਣਦੀ ਹੈ, ਰੰਗ ਮਾਣਦੀ ਹੈ, ਅਣਜਾਣ ਹੈ ਤੂੰ।
ਉਸ ਨਿਰੰਕਾਰ ਦੇ ਆਨੰਦ ਦਾ ਰੰਗ ਮਾਣ ਜਿਹੜਾ ਤੇਰੇ ਅੰਦਰ ਬੈਠਾ ਹੈ। ਸਹੁ ਨੇੜੇ ਤਨ ਕਮਲੀਏ ਬਾਹਰ ਕਿਆ ਢੂੰਡੇ। ਪਾਤਸ਼ਾਹ ਕਹਿੰਦੇ ਨੇ, ਹੇ ਭੋਲੀ ਜੀਵ ਇਸਤਰੀਏ, ਪ੍ਰਭੂ ਪਤੀ ਤੇਰੇ ਅੰਦਰ ਹੀ ਤੇਰੇ ਨੇੜੇ ਵਸ ਰਿਹਾ ਹੈ। ਤੂੰ ਜੰਗਲ ਆਦਿਕ ਬਾਹਰਲਾ ਸੰਸਾਰ ਕਿਉਂ ਭਾਲਦੀ ਫਿਰਦੀ ਹੈ? ਜਿਹੜਾ ਨਿਰੰਕਾਰ ਤੇਰੇ ਅੰਦਰ ਬੈਠਾ ਹੈ, ਤੂੰ ਉਹਨੂੰ ਬਾਹਰ ਭਾਲਦੀ ਹੈ, ਜੰਗਲਾਂ 'ਚ ਭਾਲਦੀ ਹੈ। ਪਾਤਸ਼ਾਹ ਕਹਿੰਦੇ ਉਹ ਬਾਹਰ ਨਹੀਂ ਹੈ ਕਿਤੇ, ਤੇਰੇ ਅੰਦਰ ਬੈਠਾ ਹੈ, ਤੂੰ ਉਸਦਾ ਅੰਦਰੋਂ ਹੀ ਆਨੰਦ ਮਾਣ। ਫਿਰ ਹੁਣ ਇੱਥੇ ਜਗਿਆਸੂ ਦੇ ਮਨ ਦੇ ਵਿੱਚ ਇੱਕ ਪ੍ਰਸ਼ਨ ਉੱਠਦਾ ਹੈ। ਜਗਿਆਸੂ ਕਹਿੰਦਾ ਹੈ, ਫਿਰ ਉਸ ਅਕਾਲ ਪੁਰਖ ਵਾਹਿਗੁਰੂ ਜਿਹੜਾ ਅੰਦਰ ਬੈਠਾ ਦਿਸਦਾ ਨਹੀਂ ਹੈ, ਉਹਦੇ ਦੀਦਾਰੇ ਨਹੀਂ ਹੋ ਰਹੇ, ਫਿਰ ਉਹਦੀ ਪ੍ਰਾਪਤੀ ਕਿਵੇਂ ਹੋਵੇਗੀ? ਪਾਤਸ਼ਾਹ ਕਹਿੰਦੇ ਜੇ ਤਾਂ ਉਹਦੀ ਪ੍ਰਾਪਤੀ ਕਰਨੀ ਹੈ ਤਾਂ ਸੁਣ ਫਿਰ ਭਾਈ। ਭੈ ਕੀਆਂ ਦੇਹ ਸਲਾਈਆਂ, ਨੈਣੀ ਭਾਵ ਕਾ ਕਰ ਸਿੰਗਾਰੋ। ਪਾਤਸ਼ਾਹ ਕਹਿੰਦੇ ਜੇ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਦੀਦਾਰ ਕਰਨੇ ਨੇ ਤਾਂ ਆਪਣੀਆਂ ਗਿਆਨ ਦੀਆਂ ਇਹਨਾਂ ਅੱਖਾਂ ਦੇ ਵਿੱਚ ਪ੍ਰਭੂ ਦੇ ਡਰ ਅਦਬ ਦੇ ਸੁਰਮੇ ਦੀਆਂ ਸਲਾਈਆਂ ਪਾ। ਜਿੰਨਾ ਚਿਰ ਤੇਰੇ ਅੰਦਰ ਡਰ ਨਹੀਂ ਹੈ ਅਕਾਲ ਪੁਰਖ ਵਾਹਿਗੁਰੂ ਦਾ, ਤੇਰੇ ਅੰਦਰ ਅਦਬ ਨਹੀਂ ਹੈ, ਸਤਿਕਾਰ ਨਹੀਂ ਹੈ, ਓਨਾ ਚਿਰ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੋਣੀ। ਇਸ ਕਰਕੇ ਪਾਤਸ਼ਾਹ ਕਹਿੰਦੇ ਆਪਣੀਆਂ ਗਿਆਨ ਰੂਪੀ ਅੱਖਾਂ ਦੇ ਵਿੱਚ ਤੂੰ ਅਕਾਲ ਪੁਰਖ ਦੇ ਡਰ ਅਦਬ ਦੀਆਂ ਸੁਰਮੇ ਦੀਆਂ ਸਲਾਈਆਂ ਪਾਉਣੀਆਂ ਕਰ, ਭੈ ਕੀਆਂ ਕਰ ਸਲਾਈਆਂ, ਨੈਣੀ ਭਾਵ ਕਾ ਕਰ ਸਿੰਗਾਰੋ। ਪਾਤਸ਼ਾਹ ਕਹਿੰਦੇ ਪ੍ਰਭੂ ਦੇ ਪਿਆਰ ਦਾ ਹਾਰ ਸ਼ਿੰਗਾਰ ਕਰ। ਫਰੀਦ ਸਾਹਿਬ ਜੀਆਂ ਨੇ ਵੀ ਵਚਨ ਆਪਾਂ ਸਰਵਣ ਕਰਦੇ ਹਾਂ ਗੁਰਬਾਣੀ ਦੇ ਵਿੱਚ। ਉਹਨੂੰ ਵੀ ਕਿਸੇ ਜਗਿਆਸੂ ਨੇ ਪੁੱਛਿਆ ਸੀ। ਜਗਿਆਸੂ ਕਹਿੰਦਾ ਹੈ, ਕਵਣ ਸੋ ਅੱਖਰ ਖਾਵਣ ਗੁਣ, ਕਵਣ ਗੁਣ ਕਵਣ ਸੋ ਮਣੀਆਂ ਮੰਤ, ਕਵਣ ਸੋ ਵੇਸੋ ਹਉ ਕਰੀ ਜਿਤ ਵਸ ਆਵੈ ਕੰਤ। ਫਰੀਦ ਸਾਹਿਬ ਜੀ ਨੂੰ ਪੁੱਛਿਆ, ਕਹਿੰਦੇ ਕਿਹੜਾ ਕਵਣ ਸੋ ਅੱਖਰ, ਉਹ ਕਿਹੜੇ ਅੱਖਰ ਨੇ? ਕਵਣ ਸੋ ਅੱਖਰ ਕਵਣ ਗੁਣ, ਕਿਹੜੇ ਗੁਣ ਨੇ? ਕਵਣ ਸੋ ਮਣੀਆਂ ਮੰਤ, ਕਿਹੜੇ ਉਹ ਹਾਰ ਸ਼ਿੰਗਾਰ ਨੇ? ਜਿਤ ਵਸ ਆਵੈ ਕੰਤ, ਜਿਨ੍ਹਾਂ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਕੰਤ ਪ੍ਰਭੂ ਪਰਮਾਤਮਾ ਸੁਆਮੀ ਪਰਮੇਸ਼ਰ ਸਾਡੇ ਵਸ ਵਿੱਚ ਆ ਜਾਂਦਾ ਹੈ। ਫਰੀਦ ਸਾਹਿਬ ਕਹਿੰਦੇ ਨਿਵਣ ਸੋ ਅੱਖਰ ਖਾਵਣ ਗੁਣ, ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ। ਨਿਵਣ ਸੋ ਅੱਖਰ, ਪਾਤਸ਼ਾਹ ਕਹਿੰਦੇ ਨਿਉਣਾ ਨਿਵਣਾ ਸਿੱਖ ਲੈ, ਭਾਵ ਹੰਕਾਰ ਛੱਡ ਦੇ, ਨੀਵਾਂ ਹੋ ਜਾ, ਨਿਮਰਤਾ ਆਪਣੇ ਅੰਦਰ ਧਾਰਨ ਕਰ। ਖਾਵਣ ਗੁਣ, ਖਾਵਣ ਦਾ ਭਾਵ ਹੈ ਕਿਸੇ ਦੀ ਕਰੀ ਹੋਈ ਗੱਲ ਨੂੰ ਜਰ ਜਾਣਾ।
ਕਿਸੇ ਦੇ ਕੀਤੀ ਹੋਈ ਗੱਲ ਨੂੰ ਜਰ ਜਾਣਾ, ਜਰਨਾ ਸਿੱਖ। ਜਿਹਬਾ ਮਣੀਆਂ ਮੰਤ, ਜਿਹਬਾ ਆ ਜਿਹੜੀ ਰਸਨਾ ਤੇਰੀ ਜਦੋਂ ਬੋਲਦੀ ਹੈ, ਜਦੋਂ ਬੋਲਦੇ ਹਾਂ ਅਸੀਂ ਦੂਸਰੇ ਦੇ ਹਿਰਦੇ ਨੂੰ ਸਾੜ ਕੇ ਰੱਖ ਦਿੰਦੇ ਹਾਂ। ਇੰਨੇ ਕਰੜੇ, ਇੰਨੇ ਭੈੜੇ ਵਚਨ ਇਹ ਜਿਹਬਾ ਬੋਲਦੀ ਹੈ। ਤੇ ਪਾਤਸ਼ਾਹ ਕਹਿੰਦੇ ਇਹ ਜਿਹਬਾ ਮਣੀਆਂ ਮਨ ਤੇ ਜਿਹਬਾ ਦੇ ਨਾਲ ਮਿੱਠੇ ਬੋਲ ਬੋਲਿਆ ਕਰ, ਜਿਹਦੇ ਨਾਲ ਅਕਾਲ ਪੁਰਖ ਵਾਹਿਗੁਰੂ ਵਾਸ ਹੁੰਦਾ ਹੈ। ਵਚਨ ਸਤਿਗੁਰਾਂ ਦੇ ਆਪਾਂ ਸਰਵਣ ਕਰਦੇ ਹਾਂ। ਪਾਤਸ਼ਾਹ ਕਹਿੰਦੇ ਨੇ ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਰਸਨਾ ਨਾਲ ਤੂੰ ਫਿੱਕਾ ਬੋਲਦਾ ਹੈ, ਤੇਰਾ ਤਨ ਵੀ ਮਨ ਵੀ ਫਿੱਕਾ ਹੋ ਜਾਂਦਾ ਹੈ, ਇਹਨੂੰ ਵੀ ਦੋਸ਼ ਲੱਗਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਆਪਣੇ ਗਿਆਨ ਦੀਆਂ ਅੱਖਾਂ ਦੇ ਵਿੱਚ ਪ੍ਰਭੂ ਦੇ ਡਰ ਅਦਬ ਦੀਆਂ ਸਲਾਈਆਂ ਪਾ ਕੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਿਆਰ ਦਾ ਹਾਰ ਸ਼ਿੰਗਾਰ ਕਰ। ਤਾਂ ਸੁਹਾਗਣ ਜਾਣੀਐ ਲਾਗੀ ਜਾ ਸੋ ਧਰੇ ਪਿਆਰ। ਪਾਤਸ਼ਾਹ ਕਹਿੰਦੇ ਜੀਵ ਰੂਪੀ ਇਸਤਰੀ ਭਾਈ ਤਦੋਂ ਹੀ ਫਿਰ ਸੁਹਾਗ ਵਾਲੀ ਤੇ ਪ੍ਰਭੂ ਦੇ ਚਰਨਾਂ ਵਿੱਚ ਜੁੜੀ ਹੋਈ ਸਮਝੀ ਜਾਂਦੀ ਹੈ ਜਦੋਂ ਪ੍ਰਭੂ ਪਤੀ ਉਸ ਨਾਲ ਪਿਆਰ ਕਰੇ। ਕਿਉਂਕਿ ਜਿਹੜੇ ਇਸਤਰੀ ਨੂੰ ਉਸਦਾ ਪਤੀ ਪਿਆਰ ਨਹੀਂ ਕਰਦਾ ਹੈ ਤੇ ਉਹ ਆਪਣੇ ਆਪ ਨੂੰ ਭਾਗਾਂ ਵਾਲੀ ਕਿੱਥੇ ਸਮਝਦੀ ਹੈ। ਬੜੀ ਸੰਸਾਰ ਵਿੱਚ ਦੁਖੀ ਹੈ, ਮੇਰੇ ਘਰ ਵਾਲਾ ਮੈਨੂੰ ਪਿਆਰ ਨਹੀਂ ਕਰਦਾ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਜੀਵ ਰੂਪੀ ਅਸੀਂ ਇਸਤਰੀਆਂ ਹਾਂ, ਸਾਡਾ ਪਤੀ ਇੱਕੋ ਹੈ ਅਕਾਲ ਪੁਰਖ ਵਾਹਿਗੁਰੂ। ਜੇ ਉਹਦਾ ਪਿਆਰ ਹਾਸਲ ਕਰਨਾ ਹੈ, ਗਰੀਬ ਨਵਾਜ ਪਾਤਸ਼ਾਹ ਕਹਿੰਦੇ ਫਿਰ ਤੂੰ ਭਾਵ ਦੀਆਂ ਉਸ ਅਕਾਲ ਪੁਰਖ ਦੇ ਭੈ ਦੀਆਂ ਸਲਾਈਆਂ ਪਾ ਕੇ ਉਹਦੇ ਨਾਮ ਦਾ ਹਾਰ ਸ਼ਿੰਗਾਰ ਕਰ, ਫਿਰ ਜੀਵ ਇਸਤਰੀਏ ਤੂੰ ਭਾਗਾਂ ਵਾਲੀ ਹੋਵੇਗੀ। ਕਦੋਂ? ਜਦੋਂ ਪ੍ਰਭੂ ਦੇ ਚਰਨਾਂ ਦੇ ਵਿੱਚ ਜੁੜੀ ਹੋਈ ਹੋਏਗੀ। ਜਿੰਨਾ ਚਿਰ ਅਕਾਲ ਪੁਰਖ ਦੇ ਚਰਨਾਂ 'ਚ ਨਹੀਂ ਜੁੜਦੀ, ਓਨਾ ਚਿਰ ਭਾਗਾਂ ਵਾਲੀ ਨਹੀਂ ਹੈ। ਤਦੋਂ ਹੀ ਸਤਿਗੁਰ ਪਾਤਸ਼ਾਹ ਕਹਿੰਦੇ ਫਿਰ ਪ੍ਰਭੂ ਪਤੀ ਤੈਨੂੰ ਪਿਆਰ ਕਰੇਗਾ। ਜੀਵ ਰੂਪੀ ਇਸਤਰੀ ਨੂੰ ਕਹਿੰਦੇ ਨੇ ਪਾਤਸ਼ਾਹ ਕਹਿੰਦੇ ਫਿਰ ਤਾਂ ਹੀ ਅਕਾਲ ਪੁਰਖ ਪਿਆਰ ਕਰੂਗਾ ਨਾ ਤੈਨੂੰ। ਜਿਹੜੀ ਇਸਤਰੀ ਆਪਣੇ ਪਤੀ ਦੀ ਸੇਵਾ ਵਿੱਚ ਰਹਿੰਦੀ, ਉਹਦਾ ਪਤੀ ਉਹਨੂੰ ਬੜਾ ਪਿਆਰ ਕਰਦਾ ਹੈ, ਹਰ ਇੱਕ ਉਹਦੀ ਗੱਲ ਸੁਣਦਾ ਹੈ, ਹਰ ਇੱਕ ਉਹਦਾ ਸ਼ੌਂਕ ਪੂਰਾ ਕਰਦਾ ਹੈ। ਪਰ ਜਿਹੜੀ ਇਸਤਰੀ ਗੱਲ ਨਹੀਂ ਮੰਨਦੀ ਹੈ, ਉਹਦੇ ਨਾਲ ਫਿਰ ਪਤੀ ਵੀ ਉਹੋ ਜਿਹਾ ਵਿਵਹਾਰ ਕਰਦਾ ਹੈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਜੇ ਭਾਈ ਤੂੰ ਅਕਾਲ ਪੁਰਖ ਪਤੀ ਨੂੰ ਪਰਮੇਸ਼ਰ ਨੂੰ ਪਾਉਣਾ ਚਾਹੁੰਦੀ ਹੈ, ਤਾਂ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨਾਲ ਜੁੜ ਜਾ। ਆਪਣੇ ਹਿਰਦੇ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸੱਚਾ ਨਾਮ ਵਸਾ ਲੈ। ਤੇ ਜਦੋਂ ਫਿਰ ਪ੍ਰਭੂ ਚਰਨਾਂ ਵਿੱਚ ਜੁੜੀ ਹੋਈ ਸਮਝੇਗੀ ਆਪਣੇ ਆਪ ਨੂੰ, ਪਾਤਸ਼ਾਹ ਕਹਿੰਦੇ ਫਿਰ ਭਾਗਾਂ ਵਾਲੀ ਹੋ ਜਾਏਗੀ। ਤੇ ਭਾਗਾਂ ਵਾਲੀ ਉਹੀ ਇਸਤਰੀ ਹੈ ਜਿਹੜੀ ਪ੍ਰਭੂ ਪਤੀ ਦੇ ਪਿਆਰ ਨੂੰ ਹਾਸਲ ਕਰ ਲੈਂਦੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਜਦੋਂ ਭਾਈ ਤੂੰ ਪ੍ਰਭੂ ਪਤੀ ਦੇ ਚਰਨਾਂ ਨਾਲ ਵਿੱਚ ਜੁੜੀ ਹੋਈ ਸਮਝੀ ਜਾਵੇਂਗੀ, ਫਿਰ ਪ੍ਰਭੂ ਪਤੀ ਉਸ ਨਾਲ ਪਿਆਰ ਕਰੇਗਾ। ਅਕਾਲ ਪੁਰਖ ਵਾਹਿਗੁਰੂ ਉਸ ਨੂੰ ਪਿਆਰ ਕਰੇਗਾ, ਉਸ ਜੀਵ ਇਸਤਰੀ ਨੂੰ। ਇਆਣੀ ਬਾਲੀ ਕਿਆ ਕਰੇ ਜਾ ਤਨ ਕੰਤ ਨਾ ਭਾਵੈ। ਹੁਣ ਫੇਰ ਪ੍ਰਸ਼ਨ ਉੱਠਦਾ ਹੈ, ਕਹਿੰਦੇ ਨੇ ਪਰ ਅਣਜਾਣ ਜਿਹੜੀ ਜੀਵ ਇਸਤਰੀ ਵੀ ਕੀ ਕਰ ਸਕਦੀ ਹੈ ਜੇ ਉਹ ਜੀਵ ਇਸਤਰੀ ਖਸਮ ਪ੍ਰਭੂ ਨੂੰ ਚੰਗੀ ਨਾ ਲੱਗੇ, ਫਿਰ ਉਹ ਕੀ ਕਰੇ? ਹੁਣ ਪਾਤਸ਼ਾਹ ਅਗਲੀਆਂ ਪੰਕਤੀਆਂ 'ਚ ਜਵਾਬ ਦਿੰਦੇ ਨੇ, ਸਮਝਾਉਂਦੇ ਨੇ। ਪਾਤਸ਼ਾਹ ਕਹਿੰਦੇ ਨੇ ਭਾਈ ਕਰਨ ਪਲਾਹਾ ਕਰੇ ਬਹੁ ਤੇਰੇ, ਸਾ ਤਨ ਮਹਿਲ ਨਾ ਪਾਵੈ। ਅਜਿਹੀ ਜੀਵ ਇਸਤਰੀ ਭਾਵੇਂ ਕਿਤਨੇ ਹੀ ਤਰਲੇ ਕਰ ਲਵੇ, ਜਿਹੜੀ ਇਸਤਰੀ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਨਾਲ ਜੁੜਦੀ ਨਹੀਂ ਹੈ, ਅਕਾਲ ਪੁਰਖ ਵਾਹਿਗੁਰੂ ਨੂੰ ਚੰਗੀ ਨਾ ਲੱਗੇ, ਜਿੰਨੇ ਮਰਜ਼ੀ ਤਰਲੇ ਪਈ ਕਰੇ, ਉਹ ਪਤੀ ਪ੍ਰਭੂ ਦਾ ਮਹਿਲ ਘਰ ਲੱਭ ਨਹੀਂ ਸਕਦੀ ਹੈ। ਕਿਉਂ ਨਹੀਂ ਲੱਭ ਸਕਦੀ ਹੈ? ਕਿਉਂਕਿ ਪਾਤਸ਼ਾਹ ਕਹਿੰਦੇ ਨੇ ਬਿਨ ਕਰਮਾ ਕਿਛ ਪਾਈਐ ਨਾਹੀ, ਜੇ ਬਹੁ ਤੇਰਾ ਧਾਵੈ। ਪਾਤਸ਼ਾਹ ਕਹਿੰਦੇ ਅਸਲ ਗੱਲ ਇਹ ਹੈ ਕਿ ਜੀਵ ਇਸਤਰੀ ਭਾਵੇਂ ਕਿਤਨੀ ਵੀ ਦੌੜ ਭੱਜ ਕਰੇ, ਪ੍ਰਭੂ ਦੀ ਮਿਹਰ ਦੀ ਨਜ਼ਰ ਤੋਂ ਬਿਨਾਂ ਕੁਝ ਵੀ ਹਾਸਲ ਨਹੀਂ ਉਹ ਕਰ ਸਕਦੀ ਹੈ, ਜਿੰਨਾ ਚਿਰ ਅਕਾਲ ਪੁਰਖ ਵਾਹਿਗੁਰੂ ਦੀ ਨਜ਼ਰ, ਮਿਹਰ ਦੀ ਨਜ਼ਰ ਨਹੀਂ ਹੋਵੇਗੀ। ਇਸੇ ਕਰਕੇ ਉੱਪਰ ਸਮਝਾ ਕੇ ਗਏ ਨੇ ਸਾਨੂੰ ਪਾਤਸ਼ਾਹ, ਕਹਿੰਦੇ ਜੇ ਅਕਾਲ ਪੁਰਖ ਦੀ ਮਿਹਰ ਦੀ ਨਜ਼ਰ ਚਾਹੁੰਦੀ ਹੈ, ਫਿਰ ਆਪਣੀਆਂ ਅੱਖਾਂ ਦੇ ਵਿੱਚ ਗਿਆਨ ਦੀਆਂ ਸਲਾਈਆਂ ਪਾ ਕੇ ਨਿਰੰਕਾਰ ਦੇ ਨਾਮ ਦਾ ਸ਼ਿੰਗਾਰ ਕਰ, ਉਸ ਅਕਾਲ ਪੁਰਖ ਪਰਮੇਸ਼ਵਰ ਨੂੰ ਫਿਰ ਚੰਗੀ ਲੱਗੇਗੀ। ਇਸ ਕਰਕੇ ਉਹਦੀ ਸ਼ਰਨ ਵਿੱਚ ਆ। ਤੇ ਜੇ ਪਾਤਸ਼ਾਹ ਕਹਿੰਦੇ ਭਾਈ ਬਿਨਾਂ ਤੂੰ ਭਾਵ ਦਾ ਸ਼ਿੰਗਾਰ ਕਰੇ, ਤੂੰ ਬਿਨਾਂ ਨਾਮ ਜਪੇ ਤੂੰ ਜਿੰਨੀ ਮਰਜ਼ੀ ਭੱਜ ਦੌੜ ਕਰ ਲੈ, ਇੱਧਰ ਵਗ ਜਾ, ਕਦੇ ਉਹ ਗੁਰਦੁਆਰੇ ਚਲਿਆ ਜਾ, ਕਦੇ ਉਹ ਤੀਰਥਾਂ ਤੇ ਭੱਜ ਭਟਕਦਾ ਫਿਰ, ਪਾਤਸ਼ਾਹ ਕਹਿੰਦੇ ਜਿੰਨੀ ਮਰਜ਼ੀ ਭੱਜ ਦੌੜ ਕਰ ਲੈ ਭਾਈ, ਫਿਰ ਅਕਾਲ ਪੁਰਖ ਦੀ ਮਿਹਰ ਦੀ ਨਜ਼ਰ ਨਹੀਂ ਹੋਣੀ ਤੇਰੇ ਤੇ, ਜਿੰਨਾ ਚਿਰ ਤੇਰੇ ਹਿਰਦੇ 'ਚ ਨਾਮ ਨਹੀਂ ਵਸਿਆ ਹੈ, ਤੂੰ ਜਿੰਨਾ ਚਿਰ ਗੁਰੂ ਵਾਲੀ ਨਹੀਂ ਬਣੀ ਹੈ। ਕਿਉਂਕਿ ਪਤੀ ਵਾਲੀ ਉਹੀ ਕਹਾਉਂਦੀ ਹੈ ਜਿਹਦਾ ਸ਼ਾਦੀ ਹੋਈ ਹੁੰਦੀ ਹੈ। ਉਸੇ ਤਰ੍ਹਾਂ ਜਿਹੜਾ ਗੁਰੂ ਵਾਲਾ ਨਹੀਂ ਬਣਿਆ, ਫਿਰ ਗੁਰੂ ਪਾਤਸ਼ਾਹ ਮਿਹਰ ਕਿਵੇਂ ਕਰਨਗੇ, ਨਜ਼ਰ ਕਿਵੇਂ ਕਰਨਗੇ? ਅਸੀਂ ਗੁਰੂ ਵਾਲੇ ਤੇ ਬਣੇ ਹੈ ਨਹੀਂ, ਕੋਈ ਨਹੀਂ ਬਣੇ ਹੈ। ਜਿੰਨਾ ਚਿਰ ਅਸੀਂ ਗੁਰੂ ਵਾਲੇ ਨਹੀਂ ਬਣਦੇ, ਫਿਰ ਗੁਰੂ ਪਾਤਸ਼ਾਹ ਦੀ ਮਿਹਰ ਦੀ ਨਜ਼ਰ ਕਿੱਥੋਂ ਭਾਲਦੇ ਹਾਂ? ਇਸ ਕਰਕੇ ਪਾਤਸ਼ਾਹ ਕਹਿੰਦੇ ਜਿੰਨੀ ਮਰਜ਼ੀ ਭਾਈ ਮਨ ਭੱਜ ਦੌੜ ਕਰ ਲੈ, ਜਿੰਨਾ ਚਿਰ ਪ੍ਰਭੂ ਦੀ ਮਿਹਰ ਦੀ ਨਜ਼ਰ ਨਹੀਂ ਹੁੰਦੀ, ਤੈਨੂੰ ਕੁਝ ਵੀ ਹਾਸਲ ਨਹੀਂ ਹੋਣਾ ਹੈ। ਲਬ ਲੋਭ ਅਹੰਕਾਰ ਕੀ ਮਾਤੀ, ਮਾਇਆ ਮਾਹੇ ਸਮਾਣੀ। ਜੋ ਜੀਵ ਇਸਤਰੀ ਜੀਭ ਦੇ ਚਸਕੇ, ਲਾਲਚ ਤੇ ਹੰਕਾਰ ਆਦਿਕ ਵਿੱਚ ਮਸਤ ਰਹੇ ਅਤੇ ਸਦਾ ਮਾਇਆ ਦੇ ਮੋਹ ਵਿੱਚ ਡੁੱਬੀ ਰਹੇ, ਇੰਨੀ ਬਾਤੀ ਸੋ ਪਾਈਐ ਨਾਹੀ, ਭਈ ਕਾਮਣ ਇਆਣੀ। ਪਾਤਸ਼ਾਹ ਕਹਿੰਦੇ ਤਾਂ ਭਾਈ ਇੰਨੀ ਗੱਲੀ ਖਸਮ ਪ੍ਰਭੂ ਨਹੀਂ ਮਿਲਦਾ ਹੈ। ਜੇ ਅੰਦਰ ਹੰਕਾਰ ਹੈ, ਲਵ ਲੋਭ ਹੈ, ਆਪਣੇ ਧਨ ਜੋਬਨ ਦਾ ਮਾਇਆ ਦਾ ਹੰਕਾਰ ਹੈ, ਲਾਲਚ ਹੈ ਤੇਰੇ ਅੰਦਰ, ਇੰਨੀ ਗੱਲੀ ਖਸਮ ਪ੍ਰਭੂ ਨਹੀਂ ਮਿਲਦਾ ਹੈ। ਉਹ ਜੀਵ ਇਸਤਰੀ ਅਣਜਾਣ ਹੀ ਰਹੀ। ਪਾਤਸ਼ਾਹ ਕਹਿੰਦੇ ਜੋ ਵਿਕਾਰਾਂ ਦੇ ਵਿੱਚ ਵੀ ਮੱਤ ਰਹੇ ਤੇ ਫਿਰ ਵੀ ਸਮਝੇ ਕਿ ਉਹ ਪਤੀ ਪ੍ਰਭੂ ਨੂੰ ਪ੍ਰਸੰਨ ਕਰ ਸਕਦੀ ਹੈ, ਉਹ ਅਣਜਾਣ ਹੈ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਨੂੰ ਖੁਸ਼ ਕਰਨ ਵਾਸਤੇ ਭਾਈ ਜੀਭ ਦੇ ਚਸਕੇ, ਹੰਕਾਰ, ਲਾਲਚ ਦਾ ਤਿਆਗ ਕਰਨਾ ਪੈਣਾ ਹੈ। ਜਿਹੜੀ ਜੀਵ ਰੂਪੀ ਇਸਤਰੀ ਦੇ ਵਿੱਚ ਇਹ ਔਗਣ ਨੇ, ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਨੂੰ ਪਾਉਂਦੀ ਨਹੀਂ ਹੈ। ਜਾਏ ਪੁੱਛੋ ਸੁਹਾਗਣੀ ਬਾਹੈ, ਕਿੰਨੀ ਬਾਤੀ ਸੋ ਪਾਈਐ। ਇਸ ਕਰਕੇ ਪਾਤਸ਼ਾਹ ਕਹਿੰਦੇ ਜੇ ਭਾਈ ਤੈਨੂੰ ਤਾਂਘ ਹੈ ਨਾ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣ ਦੀ, ਤਾਂ ਜਾਏ ਪੁੱਛੋ ਸੁਹਾਗਣੀ। ਕਹਿੰਦੇ ਜਿਨ੍ਹਾਂ ਨੇ ਅਕਾਲ ਪੁਰਖ ਪ੍ਰਭੂ ਪਤੀ ਪਾ ਲਿਆ ਹੈ, ਜਿਨ੍ਹਾਂ ਨੂੰ ਮਿਲ ਗਿਆ ਹੈ, ਤੂੰ ਬੇਸ਼ੱਕ ਉਹਨਾਂ ਸੁਹਾਗ ਭਾਗ ਵਾਲੀਆਂ ਨੂੰ ਜਾ ਕੇ ਪੁੱਛ ਕੇ ਵੇਖ ਕਿ ਕਿੰਨੀ ਗੱਲੀ ਖਸਮ ਮਿਲਦਾ ਹੈ। ਉਹਨਾਂ ਨੂੰ ਪੁੱਛਿਆ ਕਰ। ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਪਾਇਆ, ਜਿਨ੍ਹਾਂ ਨੂੰ ਮਿਲ ਗਿਆ, ਉਹਨਾਂ ਨੂੰ ਪੁੱਛਿਆ ਕਰ ਆ ਕੇ ਕਿ ਅਕਾਲ ਪੁਰਖ ਕਿਹੜੀਆਂ ਗੱਲਾਂ ਦੇ ਨਾਲ ਪ੍ਰਭੂ ਪਤੀ ਖਸਮ ਮੈਨੂੰ ਮਿਲ ਜਾਵੇਗਾ, ਕਿਹੜੀਆਂ ਗੱਲਾਂ ਕਰਕੇ ਮਿਲਦਾ ਹੈ। ਜੋ ਕਿਛ ਕਹੈ ਜੋ ਕਿਛ ਕਰੇ ਸੋ ਭਲਾ ਕਰ ਮਾਨੀਐ, ਹਿਕਮਤ ਹੁਕਮ ਚੁਕਾਈਐ। ਪਾਤਸ਼ਾਹ ਕਹਿੰਦੇ ਉਹ ਇਹੀ ਉੱਤਰ ਦਿੰਦੀਆਂ ਨੇ ਫਿਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਰੰਗ ਵਿੱਚ ਰੰਗੀਆਂ ਹੋਈਆਂ ਜੀਵ ਰੂਪੀ ਇਸਤਰੀਆਂ ਜਿਨ੍ਹਾਂ ਨੇ ਪਾ ਲਿਆ ਹੈ, ਉਹ ਕੀ ਜਵਾਬ ਦਿੰਦੀਆਂ ਨੇ? ਪਾਤਸ਼ਾਹ ਕਹਿੰਦੇ ਨੇ, ਉਹ ਕਹਿੰਦੀਆਂ ਨੇ ਭਾਈ ਚਲਾਕੀ ਤੇ ਧੱਕਾ ਛੱਡ ਦੇ। ਚਤਰਾਈ ਕਿਨੈ ਨਾ ਇਹ ਮਨ ਚੰਚਲਾ, ਚਤਰਾਈ ਕਿਨੈ ਨਾ ਪਾਇਆ। ਇਸ ਕਰਕੇ ਕਹਿੰਦੇ ਫਿਰ ਉਹ ਸਮਝਾਉਂਦੀਆਂ ਨੇ ਭਾਈ ਚਲਾਕੀ ਛੱਡ ਦੇ, ਧੱਕਾ ਛੱਡ ਦੇ, ਕਿਸੇ ਗਰੀਬ ਦੇ ਨਾਲ ਧੱਕਾ ਨਾ ਕਰਿਆ ਕਰ, ਕਿਸੇ ਗਰੀਬ ਦਾ ਹੱਕ ਨਾ ਮਾਰਿਆ ਕਰ, ਚਤਰਾਈਆਂ ਤੇ ਧੱਕਾ ਛੱਡ ਦੇ। ਜੋ ਪ੍ਰਭੂ ਕਰਦਾ ਹੈ ਉਸ ਰੰਗ ਨੂੰ ਸਮਝ ਕੇ ਸਿਰ ਮੱਥੇ ਤੇ ਆਪਣੇ ਧਾਰ ਲੈ। ਜੋ ਕੁਝ ਵੀ ਅਕਾਲ ਪੁਰਖ ਵਾਹਿਗੁਰੂ ਕਰ ਰਿਹਾ ਹੈ, ਪਾਤਸ਼ਾਹ ਕਹਿੰਦੇ ਉਹ ਆਪਣੇ ਮੱਥੇ ਤੇ ਸੱਤ ਕਰਕੇ ਧਾਰ ਲੈ, ਫਿਰ ਤੈਨੂੰ ਅਕਾਲ ਪੁਰਖ ਦੀ ਪ੍ਰਾਪਤੀ ਹੋ ਸਕਦੀ ਹੈ। ਪਰ ਅਸੀਂ ਉਸ ਅਕਾਲ ਪੁਰਖ ਦੀ ਰਜ਼ਾ ਵਿੱਚ ਰਹਿਣਾ ਨਹੀਂ ਸਿੱਖਿਆ ਹੈ। ਪਰ ਗੁਰੂ ਪਾਤਸ਼ਾਹ ਤੇ ਸਾਨੂੰ ਸਭ ਤੋਂ ਪਹਿਲਾਂ ਹੁਕਮ ਹੀ ਇਹੀ ਕਰਦੇ ਨੇ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਪਾਤਸ਼ਾਹ ਕਹਿੰਦੇ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ, ਉਹਦੀ ਰਜ਼ਾ ਦੇ ਵਿੱਚ ਰਹਿਣਾ। ਇਸ ਕਰਕੇ ਜਿਹੜੀਆਂ ਮਿਲੀਆਂ ਹੋਈਆਂ ਜੀਵ ਰੂਪੀ ਇਸਤਰੀਆਂ ਨੇ ਪ੍ਰਭੂ ਨੂੰ, ਪਾਤਸ਼ਾਹ ਕਹਿੰਦੇ ਭਾਈ ਫਿਰ ਉਹ ਉੱਤਰ ਦਿੰਦੀਆਂ ਨੇ ਕਿ ਭਾਈ ਤੂੰ ਆਪਣਾ ਜਿਹੜਾ ਚਲਾਕੀਆਂ ਤੇ ਧੱਕੇ ਨੂੰ ਛੱਡ ਕੇ ਆਪਣੇ ਅੰਦਰੋਂ ਹਉਮੈ ਹੰਕਾਰ ਹੰਗਤਾ ਨੂੰ ਕੱਢ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨਾਲ ਜੁੜ, ਤੇ ਜੋ ਕੁਝ ਵੀ ਅਕਾਲ ਪੁਰਖ ਵਾਹਿਗੁਰੂ ਕਰ ਰਿਹਾ ਹੈ, ਜੋ ਕੁਝ ਵੀ ਹੋ ਰਿਹਾ ਹੈ, ਉਹ ਅਕਾਲ ਪੁਰਖ ਵਾਹਿਗੁਰੂ ਦੇ ਰੰਗ ਨੂੰ ਸਮਝ ਜਾ। ਉਹ ਸਾਰੀਆਂ ਖੇਡਾਂ ਅਕਾਲ ਪੁਰਖ ਦੀਆਂ ਨੇ। ਤੇ ਪਾਤਸ਼ਾਹ ਕਹਿੰਦੇ ਉਹਦੇ ਪ੍ਰਭੂ ਦੇ ਕੀਤੇ ਹੋਏ ਰੰਗ ਤਮਾਸ਼ੇ ਸਾਰੇ ਸਿਰ ਮੱਥੇ ਤੇ ਮੰਨ। ਜਾ ਕੈ ਪ੍ਰੇਮ ਪਦਾਰਥ ਪਾਈਐ, ਤਉ ਚਰਣੀ ਚਿਤ ਲਾਈਐ। ਜਿਸ ਪ੍ਰਭੂ ਦੇ ਪ੍ਰੇਮ ਦਾ ਸਦਕਾ ਨਾਮ ਵਸਤ ਮਿਲਦੀ ਹੈ ਭਾਈ, ਉਹਦੇ ਚਰਨਾਂ ਦੇ ਵਿੱਚ ਆਪਣੇ ਮਨ ਨੂੰ ਜੋੜ। ਸੋ ਕਹੈ ਸੋ ਕੀਜੈ, ਤਨ ਮਨੋ ਦੀਜੈ, ਐਸਾ ਪਰਮਲ ਲਾਈਐ। ਖਸਮ ਪ੍ਰਭੂ ਜੋ ਹੁਕਮ ਕਰਦਾ ਹੈ ਭਾਈ, ਉਹ ਕਰੋ। ਆਪਣਾ ਸਰੀਰ ਤੇ ਮਨ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਦੇ ਹਵਾਲੇ ਕਰੋ, ਬਸ ਇਹ ਸੁਗੰਧੀ ਜਿੰਦ ਵਾਸਤੇ ਵਰਤੋ। ਏਵ ਕਹੈ ਸੁਹਾਗਣੀ ਪੈਣੇ, ਇੰਨੀ ਵਾਤੀ ਸੋ ਪਾਈਐ। ਤੇ ਸੁਹਾਗ ਵਾਲੀਆਂ ਫਿਰ ਇਹ ਗੱਲ ਸਮਝਾਉਂਦੀਆਂ ਨੇ ਕਿ ਆਖਦੀਆਂ ਨੇ, ਹੇ ਮੇਰੀ ਭੈਣ, ਇੰਨੀ ਗੱਲੀ ਖਸਮ ਪ੍ਰਭੂ ਮਿਲਦਾ ਹੈ, ਇਹਨਾਂ ਗੱਲਾਂ ਨੂੰ ਧਾਰਨ ਕਰ, ਉਹਦੀ ਰਜ਼ਾ ਵਿੱਚ ਰਹਿਣਾ ਸਿੱਖ। ਆਪਣੀ ਜਿੰਦ ਨੂੰ ਤੇ ਮਨ ਨੂੰ ਉਸ ਅਕਾਲ ਪੁਰਖ ਦੇ ਹਵਾਲੇ ਕਰਦੇ। ਤਨ ਮਨ ਧਨ ਸਭ ਸੌਂਪ ਗੁਰ ਕੋ, ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ। ਪਾਤਸ਼ਾਹ ਕਹਿੰਦੇ ਮਨ ਨੂੰ ਧਨ ਆਪਣਾ ਗੁਰੂ ਨੂੰ ਅਰਪਣ ਕਰਦੇ, ਤੇ ਜਿਹੜੀਆਂ ਸੁ ਆਪਣਾ ਸਭ ਕੁਝ ਗੁਰੂ ਨੂੰ ਅਰਪਣ ਕਰਕੇ ਗੁਰੂ ਦੀ ਰਜ਼ਾ ਵਿੱਚ ਰਹਿੰਦੀਆਂ ਨੇ, ਉਹਨਾਂ ਨੂੰ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਤੇ ਸੁਹਾਗ ਵਾਲੀਆਂ ਇਸਤਰੀਆਂ ਇਹ ਗੱਲ ਫਿਰ ਉਸ ਇਸਤਰੀ, ਜੀਵ ਰੂਪੀ ਇਸਤਰੀ ਨੂੰ ਸਮਝਾਉਂਦੀਆਂ ਹਨ। ਆਪ ਗਵਾਈਐ ਤਾਂ ਸੋ ਪਾਈਐ, ਔਰ ਕੈਸੀ ਚਤੁਰਾਈ। ਹੁਣ ਪਾਤਸ਼ਾਹ ਵਚਨ ਕਰਦੇ ਨੇ ਕਿ ਖਸਮ ਪ੍ਰਭੂ ਤਦੋਂ ਹੀ ਮਿਲਦਾ ਭਾਈ ਜਦੋਂ ਆਪਾ ਭਾਵ ਦੂਰ ਕਰੀਏ, ਭਾਵ ਅੰਦਰੋਂ ਹਉਮੈ ਨੂੰ ਕੱਢੀਏ, ਮੈਂ ਨੂੰ ਕੱਢ ਦਈਏ, ਮੁਕਾ ਦਈਏ। ਇਸ ਤੋਂ ਬਿਨਾਂ ਕੋਈ ਹੋਰ ਉਦਮ ਵਿਅਰਥ ਚਲਾਕੀ ਹੈ। ਜਿੰਨਾ ਚਿਰ ਤੇਰੇ ਅੰਦਰ ਹਉਮੈ ਹੰਕਾਰ ਹੈ, ਓਨਾ ਚਿਰ ਪਾਤਸ਼ਾਹ ਕਹਿੰਦੇ ਤੈਨੂੰ ਅਕਾਲ ਪੁਰਖ ਦੀ ਪ੍ਰਾਪਤੀ ਨਹੀਂ ਹੋਣੀ। ਤੇਰੇ ਕੀਤੇ ਹੋਏ ਜਿੰਨੇ ਵੀ ਕਰਮ ਨੇ, ਉਦਮ ਨੇ, ਉਹ ਸਰਬ ਵਿਅਰਥ ਦੀਆਂ ਚਲਾਕੀਆਂ ਹਨ।
ਸਹੁ ਨਦਰ ਕਰ ਦੇਖੈ ਸੋ ਦਿਨ ਲੇਖੈ, ਕਾਮਣ ਨੌ ਨਿਧ ਪਾਈ। ਤੇ ਪਾਤਸ਼ਾਹ ਕਹਿੰਦੇ ਜ਼ਿੰਦਗੀ ਦਾ ਉਹੀ ਦਿਨ ਸਫਲ ਹੈ ਭਾਈ ਜਦੋਂ ਪਤੀ ਪ੍ਰਭੂ ਮਿਹਰ ਦੀ ਨਿਗਾਹ ਨਾਲ ਤੱਕੇ। ਜਿਸ ਜੀਵ ਇਸਤਰੀ ਵੱਲ ਮਿਹਰ ਦੀ ਨਿਗਾਹ ਕਰਦਾ ਹੈ, ਉਹ ਮਾਨੋ ਭਾਈ ਨੌ ਖਜ਼ਾਨੇ ਲੱਭ ਲੈਂਦੀ ਹੈ। ਸੋ ਨਜ਼ਰ ਕਰ ਦੇਖੈ ਸੋ ਦਿਨ ਲੇਖੈ, ਕਾਮਣ ਨੌ ਨਿਧ ਪਾਈ। ਪਾਤਸ਼ਾਹ ਕਹਿੰਦੇ ਉਹਨੂੰ ਨੌ ਨਿਧੀਆਂ ਦੇ ਖਜ਼ਾਨੇ ਲੱਭ ਜਾਂਦੇ ਨੇ ਜਿਹਦੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਨਿਦਾ ਨਜ਼ਰ ਹੋ ਜਾਂਦੀ ਹੈ, ਨਿਗਾਹ ਹੋ ਜਾਂਦੀ ਹੈ। ਪਾਤਸ਼ਾਹ ਕਹਿੰਦੇ ਉਹੀ ਸਾਡਾ ਜ਼ਿੰਦਗੀ ਦਾ ਦਿਨ ਲੇਖੇ ਵਿੱਚ ਹੈ ਜਦੋਂ ਸਾਡੇ ਤੇ ਪ੍ਰਭੂ ਦੀ ਨਜ਼ਰ ਪੈਂਦੀ ਹੈ, ਅਕਾਲ ਪੁਰਖ ਵਾਹਿਗੁਰੂ ਪਤੀ ਦੀ ਨਜ਼ਰ ਪੈਂਦੀ ਹੈ। ਆਪਣੇ ਕੰਤ ਪਿਆਰੀ ਸਾ ਸੁਹਾਗਣ, ਨਾਨਕ ਸਾ ਸਭਰਾਈ। ਤੇ ਵੱਡਿਆਂ ਦੀ ਮੋਹਰ ਲਾ ਕੇ ਬੇਨਤੀ ਕਰਦੇ ਨੇ, ਹੇ ਨਾਨਕ, ਜਿਹੜੀ ਜੀਵ ਇਸਤਰੀ ਆਪਣੇ ਖਸਮ ਪ੍ਰਭੂ ਨੂੰ ਪਿਆਰੀ ਹੈ, ਉਹ ਸੁਹਾਗ ਬਾਗ ਭਾਗ ਵਾਲੀ ਹੈ ਤੇ ਜਗਤ ਪਰਿਵਾਰ ਦੇ ਵਿੱਚ ਉਹ ਬੜਾ ਆਦਰ ਮਾਣ ਪ੍ਰਾਪਤ ਕਰਦੀ ਹੈ। ਜਿਸ ਤਰ੍ਹਾਂ ਕੋਈ ਘਰ ਦੇ ਵਿੱਚ ਸੋਹਣੀ ਇਸਤਰੀ ਹੁੰਦੀ ਹੈ, ਹਰ ਇੱਕ ਦੀ ਗੱਲ ਮੰਨਦੀ ਹੈ, ਹਰ ਇੱਕ ਨੂੰ ਦਾ ਸਤਿਕਾਰ ਕਰਦੀ ਹੈ, ਛੋਟਿਆਂ ਨੂੰ ਪਿਆਰ ਕਰਦੀ ਹੈ, ਤੇ ਉਹ ਸਾਰਾ ਪਰਿਵਾਰ ਉਹਨੂੰ ਚੰਗੀ ਸਮਝਦਾ ਹੈ, ਸਾਰੇ ਪਰਿਵਾਰ ਨੂੰ ਚੰਗੀ ਲੱਗਦੀ ਹੈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਜਿਹੜੀ ਭਾਈ ਜੀਵ ਰੂਪੀ ਇਸਤਰੀ ਖਸਮ ਪ੍ਰਭੂ ਨੂੰ ਪਿਆਰੀ ਹੈ, ਉਹੀ ਸੁਹਾਗ ਵਾਲੀ ਹੈ, ਉਹੀ ਭਾਗਾਂ ਵਾਲੀ ਹੈ, ਤੇ ਫਿਰ ਉਹ ਅਕਾਲ ਪੁਰਖ ਨੂੰ ਤੇ ਪਿਆਰੀ ਲੱਗਦੀ ਉਹ ਲੱਗਦੀ ਹੈ। ਪਾਤਸ਼ਾਹ ਕਹਿੰਦੇ ਜਗਤ ਪਰਿਵਾਰ ਨੂੰ ਵੀ ਉਹ ਭਾਈ ਸੋਹਣੀ ਲੱਗਦੀ ਹੈ। ਜਗਤ ਪਰਿਵਾਰ ਜਿਹੜਾ ਹੈ, ਸੰਸਾਰ ਜਿਹੜਾ ਹੈ, ਉਹ ਵੀ ਉਸ ਜੀਵ ਰੂਪੀ ਇਸਤਰੀ ਦਾ ਆਦਰ ਆਦਰ ਮਾਣ ਕਰਦਾ ਹੈ, ਸਤਿਕਾਰ ਕਰਦਾ ਹੈ। ਅਸੀਂ ਵੇਖਦੇ ਹਾਂ ਜਿਹੜੀਆਂ ਜੀਵ ਰੂਪੀ ਇਸਤਰੀਆਂ ਨੇ ਆ ਕੇ ਆਪਣੇ ਖਸਮ ਪਤੀ ਨੂੰ ਪਾ ਲਿਆ ਹੈ, ਭਾਵ ਨਾਮ ਨਾਲ ਜੁੜ ਗਏ, ਨਾਮ ਜਪਿਆ ਹੈ, ਸੰਸਾਰ ਅੱਜ ਵੀ ਉਹਨਾਂ ਦੀ ਪੂਜਾ ਕਰ ਰਿਹਾ ਹੈ, ਅੱਜ ਵੀ ਉਹਨਾਂ ਦਾ ਸਤਿਕਾਰ ਕਰ ਰਿਹਾ। ਸਾਡੇ ਸਾਹਮਣੇ ਹੈ, ਸਾਨੂੰ ਤੇ ਪ੍ਰਮਾਣ ਦੀ ਲੋੜ ਹੀ ਨਹੀਂ, ਪ੍ਰਤੱਖ ਦਿਸ ਰਿਹਾ ਹੈ। ਮਹਾਂਪੁਰਸ਼ ਬਾਬਾ ਹਰੀਦਾਸ ਜੀ, ਕਿੰਨਾ ਸਤਿਕਾਰ ਹੈ ਇਹਨਾਂ ਦਾ, ਕਿੰਨਾ ਆਦਰ ਹੈ, ਕਿੰਨਾ ਇਹਨਾਂ ਦਾ ਮਾਣ ਇੱਥੇ ਸੰਗਤ ਆ ਕੇ ਕਰਦੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਪਰਿਵਾਰ ਜਗਤ ਜਿਹੜਾ ਹੈ ਭਾਈ, ਇਹ ਵੀ ਆਦਰ ਮਾਣ ਕਰਦਾ ਹੈ ਉਸ ਜੀਵ ਰੂਪੀ ਇਸਤਰੀ ਦਾ। ਐਸੇ ਰੰਗ ਰਾਤੀ ਸਹਿਜ ਕੀ ਮਾਤੀ, ਅਹਨਸ ਪਾਏ ਸਮਾਣੀ। ਜਿਹੜੀ ਪ੍ਰਭੂ ਦੇ ਪਿਆਰ ਰੰਗ ਵਿੱਚ ਰੰਗੀ ਰਹਿੰਦੀ ਹੈ ਭਾਈ, ਜਿਹੜੀ ਅਡੋਲਤਾ ਵਿੱਚ ਮਸਤ ਰਹਿੰਦੀ ਹੈ, ਜਿਹੜੀ ਦਿਨ ਰਾਤ ਪ੍ਰਭੂ ਦੇ ਪ੍ਰੇਮ ਵਿੱਚ ਮਗਨ ਰਹਿੰਦੀ ਹੈ। ਸੁੰਦਰ ਸਾਏ ਸਰੂਪ ਵਿਚੱਖਣ, ਕਹੀਐ ਸਾ ਸਿਆਣੀ।
ਪਾਤਸ਼ਾਹ ਕਹਿੰਦੇ ਉਹੀ ਸੋਹਣੀ ਹੈ, ਸੋਹਣੇ ਰੂਪ ਵਾਲੀ ਹੈ, ਅਕਲ ਵਾਲੀ ਹੈ ਤੇ ਸਿਆਣੀ ਕਹੀ ਜਾਂਦੀ ਹੈ। ਜਿਹੜੀ ਜੀਵ ਰੂਪੀ ਇਸਤਰੀ ਹਰ ਵੇਲੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜੀ ਰਹਿੰਦੀ ਹੈ, ਮਨ ਕਰਕੇ ਜੁੜੀ ਰਹਿੰਦੀ ਹੈ, ਤਨ ਕਰਕੇ ਜੁੜੀ ਰਹਿੰਦੀ ਹੈ। ਪਾਤਸ਼ਾਹ ਕਹਿੰਦੇ ਉਹੀ ਭਾਈ ਜੀਵ ਰੂਪੀ ਇਸਤਰੀ ਸੋਹਣੀ ਮੰਨੀ ਜਾਂਦੀ ਹੈ। ਸੁਹਾਗ ਸੁਹਾਗ ਜਿਹਦੇ ਕੋਲ ਨਾਮ ਦਾ, ਸੇਵਾ ਦਾ, ਸਿਮਰਨ ਦਾ ਸੁਹੱਪਣ ਹੈ, ਸ਼ਿੰਗਾਰ ਹੈ ਆਪਣੇ ਤਨ ਤੇ ਕੀਤਾ ਹੋਇਆ, ਉਹ ਸੋਹਣੀ ਲੱਗਦੀ ਹੈ, ਅਕਲ ਵਾਲੀ ਹੈ, ਸਿਆਣੀ ਹੈ ਤੇ ਸਾਰਾ ਸੰਸਾਰ ਪਾਤਸ਼ਾਹ ਕਹਿੰਦੇ ਉਹਨਾਂ ਨੂੰ ਭਾਈ ਪੂਜਦਾ ਹੈ, ਉਹਨਾਂ ਦਾ ਸਤਿਕਾਰ ਕਰਦਾ ਹੈ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਬਾਣੀ ਨਾਲ ਜੁੜੋ, ਬਾਣੀ ਪੜ੍ਹੋ, ਵਿਚਾਰੋ, ਸਤਿਗੁਰਾਂ ਤੋਂ ਅਕਲ ਲਈਏ, ਜੀਵਨ ਜਿਉਣ ਦੀ ਅਕਲ ਸਿੱਖੀਏ। ਗੁਰਬਾਣੀ ਸਾਨੂੰ ਅਕਲ ਸਮਝਾਉਂਦੀ ਹੈ, ਗੁਰਬਾਣੀ ਸਾਨੂੰ ਦੱਸਦੀ ਹੈ ਜੀਵਨ ਜਿਉਣ ਦੀ ਜਾਂਚ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰਬਾਣੀ ਦੇ ਲੜ ਲੱਗੋ, ਗੁਰਬਾਣੀ ਪੜ੍ਹੋ, ਸੁਣੋ, ਸਮਝੋ, ਵਿਚਾਰੋ, ਆਪਣੇ ਹਿਰਦੇ 'ਚ ਵਸਾਓ, ਤਾਂ ਜੋ ਇਹ ਮਨੁੱਖਾ ਜਨਮ ਸਾਡਾ ਸਫਲ ਹੋਵੇ। ਸੋ ਆਓ।